Desh Punjab Aale channel ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਅਮਰੀਕੀ ਸਰਕਾਰ ਦਾ, ਅਮਰੀਕਾ ਦਾ, ਜਿਨ੍ਹਾਂ ਨੇ ਸਾਡੇ ਸਿੰਘਾਂ ਸ਼ਹੀਦਾਂ ਦੀਆਂ ਸ਼ਹਾਦਤਾਂ ਦੀਆਂ ਕਦਰਾਂ ਪਾਈਆਂ। ਸੋ ਅੱਜ ਆਪਾਂ ਗੱਲ ਕਰਦੇ ਹਾਂ ਸਰਦਾਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਬਾਰੇ। ਮਨੁੱਖੀ ਅਧਿਕਾਰਾਂ ਦੇ ਰਾਖੇ ਉਹਨਾਂ ਨੂੰ ਕਿਹਾ ਜਾਂਦਾ ਹੈ ਤੇ ਕਿਵੇਂ ਭਾਰਤੀ ਸਟੇਟ ਨੇ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ। ਕਸੂਰ ਕੀ ਸੀਗਾ? ਪੱਚੀ ਹਜ਼ਾਰ ਲਾਸ਼ਾਂ ਦਾ ਜਿਹੜਾ ਹੈਗਾ ਉਹ ਹਿਸਾਬ ਸਰਕਾਰ ਕੋਲ ਮੰਗਿਆ ਸੀ। ਜਿਹੜੀ ਲਵਾਰਸ ਲਾਸ਼ਾਂ, ਛੋਟੇ ਛੋਟੇ ਬੱਚੇ, ਮਾਵਾਂ, ਭੈਣਾਂ, ਬਜ਼ੁਰਗ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ ਹੈਗਾ, ਉਹਨਾਂ ਨੂੰ ਕੋਹ ਕੋਹ ਕੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਤੇ ਉਹਨਾਂ ਦਾ ਹਿਸਾਬ ਸਰਕਾਰ ਤੋਂ ਮੰਗਿਆ ਸੀ ਤੇ ਆਪ ਭਾਰਤੀ ਸਟੇਟ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਸ਼ਹੀਦ ਕੀਤਾ ਸੀ। ਉਹਨਾਂ ਦੇ ਨਾਮ ਤੇ ਅਮਰੀਕਾ ਦੇ ਵਿੱਚ ਜਿਹੜਾ ਹੈਗਾ ਸਕੂਲ ਜਿਹੜਾ ਉਹ ਖੁੱਲ੍ਹਿਆ, ਉਹਨਾਂ ਦੇ ਨਾਮ ਤੇ ਅਮਰੀਕਾ ਸਰਕਾਰ ਨੇ ਸਕੂਲ ਖੋਲ੍ਹਿਆ ਤੇ ਸਕੂਲ ਖੋਲ੍ਹ ਕੇ ਉਹਨਾਂ ਨੇ ਸਿੱਖਾਂ ਨੂੰ ਇਹ ਸੁਨੇਹਾ ਦਿੱਤਾ ਕਿ ਸਿੱਖੋ, ਤੁਸੀਂ ਤਕੜੇ ਹੋਵੋ, ਅਮਰੀਕਾ ਦੀ ਸਰਕਾਰ, ਅਮਰੀਕਾ ਤੁਹਾਡੇ ਨਾਲ ਖੜ੍ਹਾ ਏ। ਸੋ ਇਹ ਇੱਕ ਸੰਕੇਤ ਹੁੰਦਾ, ਜਿਵੇਂ ਆਪਾਂ ਹੁਣ ਇੱਕ ਲੋਕਤੰਤਰ ਦੀ ਗੱਲ ਕਰੀਏ, ਲੋਕਤੰਤਰ ਦੀ ਸਭ ਤੋਂ ਵੱਡੀ ਐਗਜ਼ਾਮਪਲ ਤੁਹਾਡੇ ਸਾਹਮਣੇ ਆ, ਤੁਹਾਡੇ ਉਦਾਹਰਨ ਜਿਹੜੀ ਤੁਹਾਡੇ ਸਾਹਮਣੇ ਆ ਕਿ ਅਮਰੀਕਾ ਦੇ ਵਿੱਚ ਚਾਹੇ ਉਹ ਸਿੱਖ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਸਭ ਨੂੰ ਇੱਕ ਤਰ੍ਹਾਂ ਦਾ ਦਰਜਾ ਦਿੱਤਾ ਹੋਇਆ ਅਮਰੀਕਾ ਦੀ ਸਰਕਾਰ ਨੇ। ਸੋ ਉੱਥੇ ਕਿਸੇ ਨਾਲ ਕੋਈ ਭੇਦਭਾਵ, ਵਿਤਕਰਾ ਨਹੀਂ ਕੀਤਾ ਜਾਂਦਾ। ਸੋ ਇਹ ਸਭ ਤੋਂ ਵੱਡੀ ਐਗਜ਼ਾਮਪਲ ਹੈ, ਤੁਹਾਡੇ ਸਾਹਮਣੇ ਹੈ ਕਿਵੇਂ ਕਿਵੇਂ ਔਖੇ ਔਖੇ ਸਮੇਂ ਦੇ ਵਿੱਚ ਅਮਰੀਕਾ ਨੇ ਸਿੱਖਾਂ ਦਾ ਸਾਥ ਦਿੱਤਾ ਤੇ ਅੱਜ ਸ਼ਹੀਦ ਭਾਈ ਖਾਲੜਾ ਜੀ ਦਾ ਜਿਹੜਾ ਦੇ ਨਾਮ ਤੇ ਜਿਹੜਾ ਸਕੂਲ ਹੈ ਉਹ ਖੋਲ੍ਹਿਆ ਤੇ ਉਹਨਾਂ ਦੀ ਧਰਮ ਪਤਨੀ ਨੇ ਆਪਣੇ ਹੱਥਾਂ ਦੇ ਨਾਲ ਇਹਦਾ ਉਦਘਾਟਨ ਕੀਤਾ। ਤੁਸੀਂ ਫੋਟੋ ਵਿੱਚ ਦੇਖ ਸਕਦੇ ਹੋ ਤੇ ਅਲੱਗ-ਅਲੱਗ ਫੋਟੋਆਂ ਤੁਹਾਡੇ ਸਾਹਮਣੇ ਜਿਹੜੀਆਂ ਹੈਗੀਆਂ ਉਹ ਚੱਲ ਰਹੀਆਂ। ਸੋ ਇਹ ਮਤਲਬ ਕਿ ਇਹ ਨਹੀਂ ਹੈਗਾ ਕਿ ਉੱਥੇ ਇੱਕ ਬੋਲਣ ਦੀ ਆਜ਼ਾਦੀ ਜਿਹੜੀ ਹੈਗੀ, ਧਰਮ ਨਿਰਪੱਖਤਾ ਦਾ ਰਾਜ ਉੱਥੇ ਜਿਹੜਾ ਚੱਲ ਰਿਹਾ, ਕਿਸੇ ਤਰ੍ਹਾਂ ਦੀ ਕੋਈ ਮਤਲਬ ਕਿ ਕੋਈ ਵਿਤਕਰਾ ਜਾਂ ਭੇਦਭਾਵ ਆਪਾਂ ਦੇਖਿਆ ਉਹ ਨਹੀਂ ਹੁੰਦਾ ਹੈਗਾ। ਸੋ ਇਹ ਅਮਰੀਕਾ ਦੀ ਸਰਕਾਰ ਨੇ ਸਿੱਖਾਂ ਨੂੰ ਇਹ ਸੁਨੇਹਾ ਦਿੱਤਾ ਖੋਲ੍ਹ ਕੇ, ਸਕੂਲ ਖੋਲ੍ਹ ਕੇ ਵੀ ਭਾਈ ਆਉਣ ਵਾਲਾ ਜਿਹੜਾ ਦੇਸ਼ ਆ ਤੁਹਾਡਾ ਉਹ ਬਣਨ ਜਾ ਰਿਹਾ ਤੇ ਅਸੀਂ ਤੁਹਾਡੇ ਨਾਲ ਇੱਕ ਵਧੀਆ ਸੰਬੰਧ ਬਣਾਉਣਾ ਚਾਹੁੰਦੇ ਹਾਂ।
ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਕੈਨੇਡਾ ਦੀ ਸਰਕਾਰ ਨੇ ਉੱਥੇ ਦੀ ਜਿਹੜੀ ਪੰਜਾਬੀ ਹੈ ਉਹਨੂੰ ਇੱਕ ਵੱਖਰਾ ਡਿਫਾਈਨ ਕੀਤਾ ਅਤੇ ਹਿੰਦੀ ਨੂੰ ਇੱਕ ਡਫਰਾ ਡਿਫ ਵੱਖਰਾ ਉਹਨਾਂ ਨੇ ਅਲੱਗ ਕਰਤਾ। ਤੁਸੀਂ ਆਹ ਫੋਟੋ ਵਿੱਚ ਦੇਖ ਸਕਦੇ ਹੋ ਕਿ ਇਹ ਇੱਕ ਸਰਵੇ ਕੀਤਾ ਗਿਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਪੰਜਾਬੀ ਜਿਹੜੀ ਹੈਗੀ ਉਹ ਇੰਨੇ ਪਰਸੈਂਟ ਬੋਲੀ ਜਾਂਦੀ ਹੈ ਅਤੇ ਹਿੰਦੀ ਉਹ ਇੰਨੇ ਪਰਸੈਂਟ ਬੋਲੀ ਜਾਂਦੀ ਹੈ। ਮਤਲਬ ਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਜਦੋਂ ਕੋਈ ਵੀ ਸਰਵੇ ਹੁੰਦਾ ਸੀ ਉਦੋਂ ਪੰਜਾਬੀ ਨੂੰ ਇੰਡੀਆ ਦੇ ਵਿੱਚ ਹੀ ਮਤਲਬ ਕਿ ਗਿਣਿਆ ਜਾਂਦਾ ਸੀਗਾ, ਪਰ ਹੁਣ ਹਾਲਾਤ ਜਿਹੜੇ ਹੈਗੇ ਉਹ ਬਦਲ ਗਏ। ਸੋ ਹਾਲਾਤਾਂ ਦੇ ਬਦਲਦੇ ਹੋਏ ਦੇਖਿਆ ਅਤੇ ਉਹਨਾਂ ਨੇ ਕਿਹਾ ਵੀ ਭਾਈ ਜਿਹੜੇ ਸਿੱਖ ਹੈ ਉਹ ਇੱਕ ਅਲੱਗ ਹੈ ਅਤੇ ਜਿਹੜੇ ਇੰਡੀਅਨ ਹੈ ਉਹ ਇੱਕ ਅਲੱਗ ਹੈ। ਸੋ ਉਹਨਾਂ ਨੇ ਹੁਣ ਇਹ ਸਰਵੇ ਕੀਤਾ, ਤੁਹਾਡੇ ਸਾਹਮਣੇ ਇਹ ਫੋਟੋ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਪਰਸੈਂਟ ਹਿੰਦੀ ਬੋਲਦੇ ਆ ਅਤੇ ਕਿੰਨੇ ਪਰਸੈਂਟ ਜਿਹੜੇ ਆ ਉਹ ਪੰਜਾਬੀ ਬੋਲਦੇ ਆ। ਪਹਿਲਾਂ ਐਵੇਂ ਨਹੀਂ ਸੀ ਹੁੰਦਾ, ਪਹਿਲਾਂ ਪੰਜਾਬੀਆਂ ਨੂੰ ਇੰਡੀਅਨ ਦੇ ਵਿੱਚ ਹੀ ਗਿਣਿਆ ਜਾਂਦਾ ਸੀ, ਬਟ ਹੁਣ ਜਿਹੜੇ ਹਾਲਾਤ ਹੈ ਉਹ ਚੇਂਜ ਹੋ ਗਏ ਹੈ, ਸਤਿਗੁਰ ਦੀ ਕਿਰਪਾ ਹੋਈ ਹੈ। ਸੋ ਜਿਹੜਾ ਆਉਣ ਵਾਲਾ ਸਮਾਂ ਸਿੱਖਾਂ ਦੇ ਲਈ ਕਾਫੀ ਮਤਲਬ ਕਿ ਚੰਗਾ ਆ ਰਿਹਾ। ਸੋ ਦੂਜੇ ਪਾਸੇ ਅਗਰ ਆਪਾਂ ਭਾਰਤ ਦੀ ਗੱਲ ਕਰੀਏ, ਉੱਥੇ ਦਿਲਜੀਤ ਦੁਆਰਾ ਜਿਹੜੀ ਫਿਲਮ ਬਣਾਈ ਗਈ ਸੀਗੀ ਸ਼ਹੀਦ ਭਾਈ ਖਾਲੜਾ ਜੀ ਦੇ ਉੱਤੇ, ਉਹ ਜਿਹੜੀ ਫਿਲਮ ਹੈ ਉਹ ਨਹੀਂ ਲੱਗਣ ਦਿੱਤੀ ਗਈ ਜਾਂ ਉਹਨੂੰ ਬੈਨ ਕਰ ਦਿੱਤਾ ਗਿਆ ਸੀ, ਜਾਂ ਉਹਦੇ ਵਿੱਚ ਕਹਿੰਦੇ ਸੀਗੇ ਕਿ ਤੁਸੀਂ ਇਹਦੇ ਵਿੱਚ ਜਿਹੜੇ ਸੀਨ ਹੈਗੇ ਉਹ ਕੱਟ ਕੇ ਕੱਟ ਕੇ ਫਿਲਮ ਫਿਲਮ ਤੁਸੀਂ ਰਿਲੀਜ਼ ਕਰ ਸਕਦੇ ਹੋ। ਬਟ ਤੁਸੀਂ ਆਹੀ ਦੇਖ ਸਕਦੇ ਹੋ ਕਿ ਇੱਥੇ ਕਿੰਨੀ ਕੁ ਡੈਮੋਕ੍ਰੇਸੀ ਹੈ ਅਤੇ ਇੱਥੇ ਕਿੰਨੀ ਕੁ ਬੋਲਣ ਦੀ ਆਜ਼ਾਦੀ ਹੈ। ਅਤੇ ਤੁਹਾਡੇ ਸਾਹਮਣੇ ਹੀ ਹੈ ਕਿ ਇੱਕ ਪਾਸੇ ਅਮਰੀਕਾ, ਇੱਕ ਪਾਸੇ ਭਾਰਤ, ਜਿੱਥੇ ਭਾਰਤ ਵਿੱਚ ਘੱਟ ਗਿਣਤੀ 'ਤੇ ਜ਼ੁਲਮ ਕੀਤਾ ਜਾਂਦਾ, ਕਿਵੇਂ ਇੱਥੇ ਇਹਨਾਂ ਨੂੰ ਦਬਾਇਆ ਜਾਂਦਾ, ਕਿਵੇਂ ਇਹਨਾਂ ਦੀ ਬੋਲਣ 'ਤੇ ਪਾਬੰਦੀ ਲਗਾਈ ਹੋਈ ਹੈ, ਕਿਵੇਂ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਜਾਂਦਾ। ਸੋ ਐਵੇਂ ਅਮਰੀਕਾ ਵਿੱਚ ਨਹੀਂ ਹੈਗਾ, ਅਮਰੀਕਾ ਵਿੱਚ ਸਾਰਿਆਂ ਨੂੰ ਬਰਾਬਰ ਦੇ ਜਿਹੜੇ ਹੈਗੇ ਅਧਿਕਾਰ ਦਿੱਤੇ ਜਾਂਦੇ ਆ। ਸੋ ਐਵੇਂ ਨਹੀਂ ਕੋਈ ਹਰ ਕੋਈ ਅਮਰੀਕਾ ਨੂੰ ਭੱਜਦਾ। ਤੁਸੀਂ ਇਹੀ ਗੱਲ ਕਰੇ ਚਾਈਨਾ 'ਚ ਜਾਂ ਈਰਾਨ 'ਚ ਜਾਂ ਰੂਸ 'ਚ ਕਰਕੇ ਦਿਖਾਓ, ਅਗਲੇ ਉੱਥੇ ਚੱਕ ਕੇ ਜੇਲ੍ਹਾਂ ਵਿੱਚ ਪਾ ਦਿੰਦੇ ਆ ਅਤੇ ਜ਼ਮਾਨਤ ਨਹੀਂ ਹੁੰਦੀ ਹੈਗੀ। ਸੋ ਜਿਹੜੇ ਕਈ ਵੀਰ ਕਹਿ ਦਿੰਦੇ ਆ ਕਿ ਅਮਰੀਕਾ 'ਤੇ, ਕੈਨੇਡਾ 'ਤੇ, ਇੰਗਲੈਂਡ 'ਤੇ, ਯੂਰਪ 'ਤੇ ਯਕੀਨ ਨਾ ਕਰਿਓ, ਤੁਹਾਡੇ ਕੋਲ ਹੋਰ ਕੋਈ ਰਾਸਤਾ ਨਹੀਂ ਹੈਗਾ ਜੀ। ਇਹ ਤੋਂ ਇਲਾਵਾ ਜਿਹੜੇ ਕੰਟਰੀਆਂ ਅੱਜ ਤੁਹਾਡੇ ਨਾਲ ਖੜ੍ਹੀਆਂ, ਤੁਹਾਡੇ ਸਿੰਘਾਂ ਸ਼ਹੀਦਾਂ ਦੀਆਂ ਸ਼ਹਾਦਤ ਦੀਆਂ ਕਦਰਾਂ ਪਾ ਰਹੀਆਂ, ਉਹਨਾਂ ਦੇ ਨਾਲ ਹੀ ਖੜ੍ਹਨਾ ਸਾਡਾ ਫਰਜ਼ ਬਣਦਾ। ਰੂਸ, ਚੀਨ, ਈਰਾਨ, ਇਹ ਇੱਥੇ ਡਿਕਟੇਟਰਸ਼ਿਪ ਚੱਲਦੀ ਹੈ, ਇੱਥੇ ਤਾਨਾਸ਼ਾਹੀ ਰਾਜ ਚੱਲਦਾ, ਤੁਸੀਂ ਇੱਥੇ ਕਿਸੇ ਆਪਣੀ ਆਵਾਜ਼ ਬੁਲੰਦ ਨਹੀਂ ਕਰ ਸਕਦੇ, ਘੱਟ ਗਿਣਤੀਆਂ 'ਤੇ ਹੋ ਰਹੇ ਜ਼ੁਲਮਾਂ ਦੀ ਗੱਲ ਨਹੀਂ ਕਰ ਸਕਦੇ, ਕਿਉਂਕਿ ਆਪ ਇਹਨਾਂ ਦੇਸ਼ਾਂ ਨੇ ਬਹੁਤ ਘਾਣ ਕਰਿਆ। ਚੀਨ ਨੇ ਬਹੁਤ ਘਾਣ ਕਰਿਆ ਘੱਟ, ਤੁਸੀਂ ਸਰਚ ਮਾਰ ਕੇ ਦੇਖ ਲਓ ਕਿਵੇਂ ਇਹਨਾਂ ਨੇ ਆਪਣੇ ਜਿਹੜੇ ਮੁਸਲਮਾਨ ਸੀਗੇ, ਮੈਨੂੰ ਨਾਮ ਵਿਸਰ ਗਿਆ ਉਹਨਾਂ ਦਾ, ਅਤੇ ਉਹ ਮੈਂ ਇਹਦੇ ਵਿੱਚ ਮੈਂਸ਼ਨ ਕਰ ਦੂੰਗਾ, ਕਿਵੇਂ ਉਹ ਮੁਸਲਮਾਨ ਇਹਨਾਂ ਨੇ ਕੋਹ ਕੋਹ ਕੇ ਮਾਰੇ ਹੈ, ਕਿਵੇਂ ਰੂਸ ਨੇ ਘਾਣ ਕਰਿਆ, ਕਿਵੇਂ ਈਰਾਨ ਨੇ ਘਾਣ ਕਰਿਆ। ਸੋ ਇੰਨਾ ਅਮਰੀਕਾ ਨੇ ਕਦੇ ਵੀ ਮਤਲਬ ਕਿ ਘੱਟ ਗਿਣਤੀ ਐਵੇਂ ਜ਼ੁਲਮ ਨਹੀਂ ਕੀਤਾ ਹੈਗਾ।
ਸੋ ਅਸੀਂ ਅਮਰੀਕਾ ਦਾ ਦੁਬਾਰਾ ਤੋਂ ਫਿਰ ਬਹੁਤ ਧੰਨਵਾਦ ਕਰਦੇ ਹਾਂ ਤੇ ਜਿੱਥੇ ਉਹਨਾਂ ਨੇ ਖਾਲੜਾ ਜੀ ਦੇ ਨਾਮ 'ਤੇ ਸਕੂਲ ਖੋਲ੍ਹਿਆ ਤੇ ਸਿੱਖਾਂ ਦਾ ਵੱਲ ਦੋਸਤੀ ਦਾ ਹੱਥ ਵਧਾਇਆ ਕਿ ਸਿੱਖੋ ਤੁਸੀਂ ਤਕੜੇ ਹੋਵੋ, ਤੁਹਾਡੇ ਨਾਲ ਖੜ੍ਹੇ ਹਾਂ। ਤੁਹਾਨੂੰ ਯਾਦ ਹੋਣਾ ਕਿ ਪਿੱਛੇ ਜਿਹੇ ਆਪਣੇ ਪੰਜਾਬੀ ਜਿਹੜੇ ਦੋ ਨੰਬਰ 'ਚ ਗਏ ਹੋਏ ਸੀਗੇ, ਉਹ ਅਮਰੀਕਾ ਨੇ ਡਿਪੋਰਟ ਕੀਤੇ ਸੀਗੇ। ਤੇ ਅਮਰੀਕਾ ਨੇ ਕੀ ਕੀਤਾ ਕਿ ਆਪਣਾ ਜਿਹੜਾ ਜਹਾਜ਼, ਮਿਲਟਰੀ ਬੇਸ ਵਾਲਾ ਜਹਾਜ਼ ਹੁੰਦਾ, ਵੈਸੇ ਕੋਈ ਮਿਲਟਰੀ ਦਾ ਜਿਹੜਾ ਜਹਾਜ਼ ਹੈ ਦੂਜੇ ਦੇਸ਼ ਵਿੱਚ ਐਵੇਂ ਮਤਲਬ ਕਿ ਐਂਟਰੀ ਨਹੀਂ ਕਰ ਸਕਦਾ ਬਿਨਾਂ ਪੁੱਛੇ ਤੋਂ, ਜਾਂ ਮਤਲਬ ਮਤਲਬ ਕਿ ਉੱਥੇ ਆ ਨਹੀਂ ਸਕਦਾ। ਪਰ ਅਮਰੀਕਾ ਨੇ ਭਾਰਤ ਦੇ ਭਾਰਤ ਵਿੱਚ ਲਿਆ ਕੇ ਤੇ ਪੰਜਾਬ ਦੇ ਵਿੱਚ ਲਿਆ ਕੇ ਉਹਨੂੰ ਮਤਲਬ ਕਿ ਅੰਮ੍ਰਿਤਸਰ ਜਿਹੜਾ ਸਾਡਾ ਏਅਰਪੋਰਟ ਸੀਗਾ ਉੱਥੇ ਲਿਆ ਕੇ ਲੈਂਡ ਕੀਤਾ ਤੇ ਇਹ ਵੀ ਸੁਨੇਹਾ ਦਿੱਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਸਾਡਾ ਅੱਠ ਸੌ ਮਿਲਟਰੀ ਬੇਸ ਪੂਰੇ ਦੁਨੀਆ ਦੇ ਵਿੱਚ ਬਣੇ ਹੋਏ ਆ, ਉੱਥੇ ਇੱਕ ਬੇਸ ਅਸੀਂ ਅੰਮ੍ਰਿਤਸਰ ਦੇ ਲਾਗੇ ਵੀ ਬਾਰਡਰ 'ਤੇ ਬਣਾਵਾਂਗੇ। ਇਹ ਵੀ ਇੱਕ ਪੋਜ਼ੀਟਿਵ ਸੁਨੇਹਾ ਸੀਗਾ ਜਿਹੜਾ ਉਹਨਾਂ ਨੇ ਆਪਣਾ ਜਹਾਜ਼, ਮਿਲਟਰੀ ਦਾ ਜਹਾਜ਼ ਜਿਹੜਾ ਲਿਆ ਕੇ ਉਹ ਇੱਥੇ ਲੈਂਡ ਕੀਤਾ ਸੀਗਾ ਅੰਮ੍ਰਿਤਸਰ ਦੀ ਧਰਤੀ 'ਤੇ। ਇਹ ਵੀ ਇੱਕ ਸੁਨੇਹਾ, ਇਹ ਸੁਨੇਹੇ ਹੁੰਦੇ ਆ, ਇਹ ਸੰਕੇਤ ਹੁੰਦੇ ਆ, ਜਦੋਂ ਨਾ ਕਿਸੇ ਦੂਜੇ ਦੇ ਦੇਸ਼ ਬਣਦੇ ਹੁੰਦੇ ਆ ਤਾਂ ਉਹਨਾਂ ਬਾਰੇ ਫਿਰ ਖਬਰਾਂ, ਉਹਨਾਂ ਦੀਆਂ ਚੰਗਿਆਈਆਂ, ਜੋ ਉਹਨਾਂ ਬਾਰੇ ਮਤਲਬ ਕਿ ਜੋ ਵੀ ਹੁੰਦਾ, ਉਹ ਫਿਰ ਜਿਹੜੀਆਂ ਸਰਕਾਰਾਂ ਹੁੰਦੀਆਂ ਜਾਂ ਜਿਹੜੇ ਦੇਸ਼ ਹੁੰਦੇ ਆ ਉਹ ਉਹਨੂੰ ਛਾਪਣਾ ਸ਼ੁਰੂ ਕਰ ਦਿੰਦੇ। ਤੁਸੀਂ ਅੱਜ ਦੇਖੋ ਪੂਰੀ ਦੁਨੀਆ ਦੇ ਵਿੱਚ ਮੀਡੀਆ ਦੇ ਵਿੱਚ ਸਿੱਖਾਂ ਦੀ, ਸਿੱਖਾਂ ਦੇ ਦੇਸ਼ ਜਿਹੜੇ ਬਣਨ ਜਾ ਰਹੇ ਆ, ਖਾਲਿਸਤਾਨ ਦੀ ਗੱਲ ਪੂਰੀ ਮੀਡੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਅੱਜ ਹੋ ਰਹੀ ਹੈ। ਸੋ ਆਪਾਂ ਦੁਬਾਰਾ ਤੋਂ ਫਿਰ ਅਮਰੀਕਾ ਦੀ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਕਿਵੇਂ ਉਹਨੇ ਸਾਡੇ ਨਾਲ ਖੜ੍ਹਿਆ ਤੇ ਐਵੇਂ ਨਹੀਂ ਯਾਰ ਹਰ ਕੋਈ, ਮੈਂ ਉਹੀ ਗੱਲ ਕਹਿ ਰਿਹਾ ਸੀ ਕਿ ਅਮਰੀਕਾ ਦਾ ਪੰਜਾਬ ਵਾਲੇ ਨੂੰ ਸਾਰਿਆਂ ਨੂੰ ਧੰਨਵਾਦ ਕਰਨਾ ਚਾਹੀਦਾ ਕਿ ਉਹਨਾਂ ਨੇ ਸਾਡੇ ਸ਼ਹਾਦਤ 'ਤੇ ਜਿਹੜੀ ਸਿੰਘਾਂ ਦੀ ਸ਼ਹਾਦਤ ਹੋਈ ਸੀਗੀ ਉਹਨਾਂ ਦੇ ਕਦਰਾਂ ਪਾਈਆਂ। ਤੇ ਉੱਥੇ ਹੀ ਤੁਸੀਂ ਭਾਰਤ ਦੇ ਵਿੱਚ ਦੇਖ ਲਓ, ਤੁਸੀਂ ਮੈਨੂੰ ਇੱਥੇ ਕਿਸੇ ਸਿੰਘ ਸ਼ਹੀਦ ਜਿਹੜੇ ਆਪਣੇ ਹੋਏ ਆ ਉਹਨਾਂ ਦੇ ਨਾਮ 'ਤੇ ਕੋਈ ਸਕੂਲ, ਕਾਲਜ ਜਾਂ ਮਤਲਬ ਕਿ ਕੋਈ ਪਾਰਕ ਦਿਖਾ ਦਿਓ ਹੈਂ, ਜਿਹੜੇ ਫਿਰ ਸਾਰਕੂ ਸਾਡੇ ਖਾੜਕੂ ਸਿੰਘ ਜਿਹੜੇ ਸੰਘਰਸ਼ ਲਈ ਸ਼ਹੀਦ ਹੋਏ ਆ ਉਹਨਾਂ ਦਾ ਨਾਮ 'ਤੇ ਖੁੱਲ੍ਹਿਆ ਕੋਈ ਮੈਨੂੰ ਕਾਲਜ, ਸਕੂਲ ਜਾਂ ਕੋਈ ਮਤਲਬ ਕਿ ਕੋਈ ਵੀ ਚੀਜ਼ ਦਿਖਾ ਦਿਓ। ਪਰ ਉਹ ਸਿਰਫ ਉੱਥੇ ਹੁੰਦਾ ਜਿੱਥੇ ਲੋਕਤੰਤਰ ਹੁੰਦਾ। ਇੱਥੇ ਕੋਈ ਲੋਕਤੰਤਰ ਨਹੀਂ ਜੀ, ਇੱਥੇ ਵੀ ਡਿਕਟੇਟਰਸ਼ਿਪ ਚੱਲਦੀ ਹੈ, ਜਿਹਨੂੰ ਚਾਹਣ ਉਹ ਚੱਕ ਕੇ ਜੇਲ੍ਹ 'ਚ ਪਾ ਦਿੰਦੇ ਆ, ਜਿਹਨੂੰ ਚਾਹਣ ਉਹ ਜਿਹਦਾ ਮਰਜ਼ੀ ਮੁਕੱਦਮਾ ਕਰ ਸਕਦੇ ਆ। ਸੋ ਖੁੱਲ੍ਹੀ ਛੂਟ ਇੱਥੇ ਪੁਲਿਸ ਨੂੰ ਭਾਰਤੀ ਸਟੇਟ ਨੇ ਦਿੱਤੀ ਹੋਈ ਹੈ। ਸੋ ਇਹੀ ਹੈ ਕਿ ਬਸ ਇਹੀ ਤੁਹਾਡੇ ਨਾਲ ਗੱਲਾਂ ਜਿਹੜੀਆਂ ਸਾਂਝੀਆਂ ਕਰਨੀਆਂ ਸੀਗੀਆਂ ਕਿ ਅਮਰੀਕਾ ਦੀ ਸਰਕਾਰ ਨੇ ਸਿੱਖਾਂ ਦੇ ਨਾਲ ਕਿਵੇਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ ਤੇ ਆਉਣ ਵਾਲਾ ਜਿਹੜਾ ਸਮਾਂ ਸਿੱਖਾਂ ਲਈ ਬਹੁਤ ਚੰਗਾ ਰਿਹਾ। ਸੋ ਚੜ੍ਹਦੀ ਕਲਾ ਵਿੱਚ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਬਾਕੀ ਵੀਡੀਓ ਵਗੈਰਾ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਬਸ ਇਹੀ ਤੁਹਾਡੇ ਨਾਲ ਗੱਲਾਂ ਜਿਹੜੀਆਂ ਸਾਂਝੀਆਂ ਕਰਨੀਆਂ ਸੀਗੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।